ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਰਾਜ ਹੰਸ ਹੈ ਤੇ ਮੈਂ ਸ਼੍ਰੀ ਹੰਸਰਾਜ ਹੰਸ ਜੀ ਦਾ ਬੇਟਾ ਹਾਂ ਔਰ ਅੱਜ ਅਸੀਂ ਇਸ ਕਨਸਟੀਚੁਐਂਸੀ 'ਚ ਘੁੰਮ ਰਹੇ ਹਾਂ ਔਰ ਉਹਨਾਂ ਲਈ ਵੋਟ ਦੀ ਅਪੀਲ ਕਰ ਰਹੇ ਹਾਂ।
ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਨੂੰ?
ਲੋਕਾਂ ਦਾ ਰਿਸਪੌਂਸ ਬਹੁਤ ਜ਼ਬਰਦਸਤ ਹੈ, ਬਹੁਤ ਪਿਆਰ ਮਿਲ ਰਿਹਾ ਹੈ ਤੇ ਮੈਨੂੰ ਲੱਗਦਾ ਕਿ 90% ਵੋਟਸ ਤਾਂ ਸਾਇਲੈਂਟ ਹੀ ਪਊਗੀ ਸਾਨੂੰ। ਬਹੁਤ ਅੱਛਾ ਰਿਸਪੌਂਸ ਹੈ। ਜਿਹੜੇ ਪਰਸਨਲੀ ਜਿਨ੍ਹਾਂ ਨੂੰ ਵੀ ਜਾ ਕੇ ਮਿਲੇ ਹਾਂ ਅਸੀਂ, ਇੱਕ ਵੀ ਬੰਦੇ ਦਾ ਨੈਗੇਟਿਵ ਰਿਸਪੌਂਸ ਨਹੀਂ।
ਜਿਵੇਂ ਹੁਣ ਪਹਿਲਾਂ ਹੰਸਰਾਜ ਹੰਸ ਦਾ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ, ਅੱਜ ਕਿਸ ਤਰੀਕੇ ਦੀ ਸਥਿਤੀ ਹੈ ਪਹਿਲਾਂ ਨਾਲੋਂ?
ਬਹੁਤ ਵਧੀਆ ਜੀ। ਉਹ ਲੋਕੀ ਜਿਹੜੇ ਜਿਹੜੇ ਵੀ ਉਹਨਾਂ ਨੂੰ ਮਿਲ ਰਹੇ ਆ, ਜਿਹੜੇ ਉਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਕਿ ਉਹ ਕਿਸਾਨਾਂ, ਇੱਕ ਉਹ ਖੁਦ ਕਿਸਾਨ ਮਜ਼ਦੂਰ ਦੇ ਬੇਟੇ ਆ ਤੇ ਉਹ ਇਦਾਂ ਕਿਸਾਨਾਂ ਬਾਰੇ ਗਲਤ ਸੋਚ ਨਹੀਂ ਸਕਦੇ। ਹੁਣ ਹੌਲੀ ਹੌਲੀ ਜਿਹੜੇ ਉਹਨਾਂ ਨੂੰ ਲੋਕ ਮਿਲ ਰਹੇ ਆ, ਉਹਨਾਂ ਨੂੰ ਜਾਣ ਰਹੇ ਤੇ ਸਾਨੂੰ ਪਿਆਰ ਵੀ ਬਹੁਤ ਮਿਲ ਰਿਹਾ।
ਜਿਵੇਂ ਹੁਣ ਆਪਾਂ ਹੰਸਰਾਜ ਖੁਦ ਵੀ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਸੂਫੀ ਹੈ, ਸੂਫੀ ਕਲਾਕਾਰ ਨੇ, ਤੇ ਅੱਜ ਉਹ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੋਂ ਉਹਨਾਂ ਨੂੰ ਜਿਹੜਾ ਮੌਕਾ ਮਿਲਿਆ, ਇਹ ਕਿਵੇਂ ਤੁਹਾਨੂੰ ਲੱਗਦਾ?
ਬੜੀ ਵੱਡੀ ਗੱਲ ਹੈ ਜੀ, ਸਾਡੇ ਲਈ ਬਹੁਤ ਵੱਡੀ ਗੱਲ ਹੈ ਔਰ ਜਿੱਦਾਂ ਦੀ ਉਹਨਾਂ ਦੀ ਨੇਚਰ ਹੈ, ਇੱਥੇ ਉੱਦਾਂ ਦਾ ਹੀ ਬੰਦਾ ਚਾਹੀਦਾ ਇਸ ਧਰਤੀ ਤੇ।
ਜਿਵੇਂ ਹੁਣ ਉਹਨਾਂ ਦੇ ਸਾਹਮਣੇ ਇੱਕ ਕਲਾਕਾਰ ਆ, ਉਹ ਕਲਾਕਾਰ ਦੇ ਨਾਲ ਉਹ ਵੀ ਕੰਮ ਕਰ ਰਹੇ ਆ, ਤੁਸੀਂ ਵੀ ਕਿਤੇ ਨਾ ਕਿਤੇ ਕੰਮ ਕੀਤਾ ਹੋਣਾ, ਉਹਨਾਂ ਦੇ ਨਾਲ ਟੱਕਰ ਹੈ, ਕਿਵੇਂ ਅੱਜ ਮਹਿਸੂਸ ਕਰ ਰਹੇ ਆ ਜਿਨ੍ਹਾਂ ਦੇ ਨਾਲ ਤੁਸੀਂ ਕੰਮ ਕਰਦੇ ਸੀਗੇ, ਮੋਢੇ ਤੇ ਮੋਢਾ ਰੱਖ ਕੇ ਅੱਜ ਉਹਨਾਂ ਦੇ ਨਾਲ ਟੱਕਰ ਸਾਹਮਣੇ ਹੋਵੇ?
ਇਹ ਤਾਂ ਆਮ ਜਿਹੀ ਗੱਲ ਹੈ ਜ਼ਿੰਦਗੀ ਦੀ, ਕਿਸੇ ਨਾਲ ਵੀ ਕੰਪੀਟੀਸ਼ਨ ਹੋ ਸਕਦਾ ਜ਼ਿੰਦਗੀ 'ਚ। ਹਾਲਾਂਕਿ ਕਰਮਜੀਤ ਭਾਜੀ ਵੱਡੇ ਆ ਸਾਡੇ ਤੋਂ, ਸੀਨੀਅਰ ਆ, ਸੀਨੀਅਰ ਐਕਟਰ, ਬੜੇ ਅੱਛੇ ਐਕਟਰ ਹੈ, ਬਟ ਕੰਪੀਟੀਸ਼ਨ ਗਾਣੇ 'ਚ ਵੀ ਹੁੰਦਾ, ਫਿਲਮਾਂ 'ਚ ਵੀ ਹੁੰਦਾ, ਹੁਣ ਪੋਲੀਟਿਕਸ 'ਚ ਆ, ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕਰ ਰਹੇ ਹਾਂ।
ਨਵਰਾਜ ਦੀ ਕੀ ਸੋਚ ਹੈ, ਕਿੰਨੀ ਕੁ ਲੀਡ ਦੇ ਨਾਲ ਫਰੀਦਕੋਟ ਤੋਂ ਜਿੱਤ ਹਾਸਲ ਕਰ ਸਕਦੇ ਹੋ?
ਲੀਡ ਦਾ ਤਾਂ ਮਹਾਰਾਜ ਨੂੰ ਪਤਾ ਜੀ ਕਿੰਨੀ ਕੁ ਹੋਊਗਾ, ਬਟ ਮੈਂ ਜਿੰਨੇ ਕੁ ਜਗ੍ਹਾ ਤੇ ਗਿਆ, ਜਿੱਥੇ ਜਿੱਥੇ ਵੀ ਗਿਆ, ਉੱਥੇ ਉਹਨਾਂ ਲੋਕਾਂ ਨੂੰ ਮਿਲ ਕੇ, ਉਹਨਾਂ ਦੀ ਸੋਚ ਨੂੰ ਸਮਝ ਕੇ ਮੈਨੂੰ 100% ਲੱਗਦਾ ਕਿ ਅਸੀਂ ਇਹ ਸੀਟ ਜਿੱਤ ਕੇ, ਜਿਹੜੀ 400 ਪਾਰ ਸੀਟਾਂ ਹੋ ਰਹੀਆਂ, ਉਹਦੇ ਵਿੱਚ ਇੱਕ ਫਰੀਦਕੋਟ ਦੀ ਸੀਟ ਵੀ ਹੋਊਗੀ।
ਲਾਸਟ ਸਵਾਲ, ਲੋਕਾਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਕੋਈ ਅਪੀਲ ਤੁਹਾਡੇ ਵੱਲੋਂ?
ਮੇਰੀ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਉਹ ਤੁਸੀਂ ਜੇ ਵਿਰੋਧ ਕਰ ਰਹੇ ਆ ਤੇ ਮੇਰੇ ਫਾਦਰ ਸਾਹਿਬ ਵੀ ਇੱਕ ਕਿਸਾਨ ਮਜ਼ਦੂਰ ਦੇ ਬੇਟੇ ਆ, ਉਹ ਤੁਹਾਨੂੰ 100% ਸਮਝਦੇ ਆ, ਉਹ ਤੁਹਾਡੀਆਂ ਗੱਲਾਂ ਉਹੀ ਅੱਗੇ ਲੈ ਕੇ ਜਾਣਗੇ। ਸਾਨੂੰ ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਬੰਦੇ ਨੂੰ ਮੌਕਾ ਤਾਂ ਦੇਣਾ ਚਾਹੀਦਾ। ਨਾਲੇ ਉਹ ਜਦੋਂ ਸੰਘਰਸ਼ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਸੀ, ਉਦੋਂ ਵੀ ਉਹ ਫਟਾਫਟ ਪੰਜਾਬ ਆਏ ਸੀਗੇ, ਉਦੋਂ ਵੀ ਉਹਨਾਂ ਨੇ ਪੰਜਾਬੀਆਂ ਨਾਲ ਗੱਲ ਕੀਤੀ ਸੀ, ਕਿਸਾਨਾਂ ਨਾਲ ਗੱਲ ਕੀਤੀ ਸੀ। ਉਦੋਂ ਵੀ ਉਹ ਚਾਹੁੰਦੇ ਸੀਗੇ ਕਿ ਇਹਨਾਂ ਦੇ ਵਿੱਚ ਆਪਸ 'ਚ ਸਮਝੌਤਾ ਹੋ ਜਾਵੇ, ਉਹ ਲੈ ਕੇ ਵੀ ਜਾਣਾ ਚਾਹੁੰਦੇ ਸੀਗੇ। ਸਮਹਾਉ ਉਹ ਚੀਜ਼ਾਂ ਨਹੀਂ ਹੋ ਪਾਈਆਂ, ਪੋਸੀਬਲ ਨਹੀਂ ਹੋ ਪਾਈਆਂ, ਬਟ ਮੇਰੇ ਫਾਦਰ ਹਮੇਸ਼ਾ ਪੰਜਾਬ ਬਾਰੇ ਸੋਚਦੇ ਆ। ਉਹਨਾਂ ਦੀ ਪਹਿਲੀ ਸਪੀਚ 'ਚ ਵੀ ਪੰਜਾਬ ਦੀ ਹੀ ਗੱਲ ਸੀ। ਹਾਲਾਂਕਿ ਜਿੱਤੇ ਉਹ ਦਿੱਲੀ ਤੋਂ ਸੀਗੇ, ਨਾਰਥ ਵੈਸਟ ਦਿੱਲੀ ਤੋਂ, 6 ਲੱਖ ਤੋਂ ਜਿੱਤ ਕੇ ਵੀ ਉਹਨਾਂ ਨੇ ਪਹਿਲੀ ਵਾਰੀ ਜਾ ਕੇ ਗੱਲ ਪੰਜਾਬ ਦੀ ਕੀਤੀ ਆ ਜੀ।
ਕਿਸਾਨਾਂ ਦੇ ਨਾਲ ਕੋਸ਼ਿਸ਼ ਵੀ ਕੀਤੀ ਸੀ ਮੋਦੀ ਦੇ ਨਾਲ ਗੱਲ ਕਰਵਾਉਣ ਦੀ ਜਦੋਂ ਉੱਥੇ?
ਹਮੇਸ਼ਾ ਕਰਦੇ ਹੋ, ਮੋਦੀ ਸਾਹਿਬ ਨੇ ਮੇਰੇ ਖਿਆਲ ਨਾਲ ਗੱਲ ਹੀ ਰੈਗੂਲਰ ਤੌਰ ਤੇ ਇਹਨਾਂ ਬਾਰੇ ਕਰ ਰਹੇ ਆ, ਹਰ ਚੀਜ਼ ਬਾਰੇ। ਜਿਹੜਾ ਵੀ ਬੰਦਾ ਮਿਹਨਤੀ ਹੈ ਪੰਜਾਬ ਦਾ, ਉਹਦੇ ਹੱਕ ਸੱਚ ਲੜ ਰਹੇ ਮੇਰੇ ਫਾਦਰ।